ਦਰਖਾ ਟੁੱਟਾ ਜਿੰਦ ਜਦੋਂ ਚੁਟਈ ਮੈਂ ਜਦੋਂ ਗਾਲ ਤੱਕ ਸਭ ਤੋਂ ਫਾਰਗੋਇਆ ਸੀਗਾ ਜੇਤੇਦਾਰੀ ਤੋਂ ਉਦੋਂ ਵੀ ਮੈਂ ਸ਼ਬਦ ਕਹੀ ਸੀ ਹੁਣ ਵੀ ਮੈਂ ਸ਼ਬਦ ਕਹਿਣਾ ਕੀ ਹੋਰ ਇਹੋ ਹੀ ਹੋਣਾ ਸੀ ਇਹ ਮੈਨੂੰ ਜਿਹੜਾ ਹੈਗਾ 2 ਦਸੰਬਰ ਤੋਂ ਬਾਅਦ ਇਸ ਗੱਲ ਦਾ ਅਹਿਸਾਸ ਜਿਹੜਾ ਉਹ ਹੋ ਚੁੱਕਿਆ ਸੀ ਕਿ ਮੇਰੀਆਂ ਸਵਾਵਾਵਾਂ ਹੋਣਾ ਖਤਮ ਕੀਤੀਆਂ ਜਾਣਗੀਆਂ ਉਹ ਹੋ ਗਈਆਂ ਜੀ ਕੋਈ ਚੱਕਰ ਨਹੀਂ ਜਾਂਚ ਕਮੇਟੀ ਨੇ ਤਾਲਮੇਲ ਕੀਤਾ ਜਿਹੜੀ ਬਣਾਈ ਗਈ ਸੀ ਨਹੀਂ ਮੈਂ ਤਾਲਮੇਲ ਕੀਤਾ ਨਾ ਕੀਤਾ ਮੈਂ ਜਾਣਿਆ ਨਹੀਂ ਸੀ ਉਹਦੇ ਕੋਲ ਅੱਛਾ ਓਕੇ ਜਿਹਨਾਂ ਚੇਅਰਮੈਨ ਜਥੇਦਾਰ ਸੀਗਾ ਤੇ ਮੈਂ ਮੈਂਬਰ ਕਮੇਟੀ ਦੇ ਅੱਗੇ ਪੇਸ਼ ਹੋਣਾ ਉਹਦੇ ਦੀ ਤੋਹੀਨ ਸੀ ਮੈਂ ਨਹੀਂ ਕਰਾ ਸਕਦਾ ਠੀਕ ਹੈ ਤੇ ਜਿਸ ਤਰ੍ਹਾਂ ਇਹ ਸਾਰਾ ਵਾਪਰਿਆ ਵਰਦਾਰਾ ਉਹਨੂੰ ਕਿਵੇਂ ਦੇਖਦੇ ਹਾਂ ਭਵਿੱਖ ਦੇ ਵਿੱਚ ਜਿਸ ਚੀਜ਼ ਦਾ ਪਹਿਲਾਂ ਪਤਾ ਹੋਵੇ ਨਾ ਕਿ ਇਹ ਚੀਜ਼ ਹੋਣੀ ਹੈ ਤੇ ਫਿਰ ਉਦੋਂ ਹਰਾਨੀ ਨਹੀਂ ਹੁੰਦੀ ਜਦੋਂ ਹੋ ਜਾਂਦੀ ਹੈ ਇਸ ਕਰਕੇ ਮੈਨੂੰ ਪਹਿਲਾਂ ਹੀ ਪਤਾ ਸੀ 2 ਦਸੰਬਰ ਤੋਂ ਬਾਅਦ ਮੈਨੂੰ ਇਸ ਗੱਲ ਦਾ ਅਹਿਸਾਸ 110% ਹੋ ਗਿਆ ਸੀ ਕਿ ਮੇਰੀਆਂ ਸਬਾਵਾਂ ਜੜੀਆਂ ਹੋਣਾ ਸਮਾਪਤ ਹੋ ਗਈਆਂ ਉਹ ਗੋਚ ਸਿਖਸਨ ਸਮਾਪਿਆ ਹੈਗਾ ਤੁਹਾਡਾ ਫਿਰ ਬੇਸ਼ੱਕ 7 ਸਾਲ ਦਾ ਪਿਆ ਪਤਾ ਨਹੀਂ ਮੈਨੂੰ ਕੀ ਕੀਤਾ ਜੀ ਉਹ ਆਰਡਰ ਪੜਨ ਤੋਂ ਬਾਅਦ ਪਤਾ ਲੱਗੂਗਾ ਜੀ ਕੀ ਹੈ ਕੀ ਨਹੀਂ ਸੋਖਿਲ ਜਾਣੇ ਕਿ ਜੁਣ ਨਹੀਂ ਅਜੇ ਕੋਈ ਪਤਾ ਨਹੀਂਗਾ ਮੈਂ ਕੀ ਕੀਤਾ ਨਾ ਮਤੇ ਚ ਕੀ ਲਿਖਦੇ ਨੇ ਕੀ ਨਹੀਂ ਲਿਖਦੇ ਉਦੋਂ ਬਾਅਦ ਪਤਾ ਲੱਗੇਗਾ ਇਹ ਇੰਨਾ ਕਨਫਰਮ ਹੋ ਗਿਆ ਜੀ ਕਿ ਕੱਲਾ ਜਥੇਦਾਰੀ ਤੋਂ ਤੁਹਾਨੂੰ ਫਾਰਕ ਪਤਾ ਨਹੀਂ ਮੈਨੂੰ ਇਹਦੀ ਕੁਝ ਨਹੀਂ ਪਤਾ ਜੀ ਔਰ ਜੋ ਵੀ ਹੋਇਆ ਠੀਕ ਹੈ ਜੀ ਠੀਕ ਹੈ ਜੀ ਹਾਂਜੀ ਤੇ ਭਵਿੱਖ ਦੀ ਯੋਜਨਾ ਕੀ ਹੈ ਜੀ ਜਿਸ ਦਾ ਕਿਆਸ ਰਾਇਆ ਜਾਏਗਾ ਜੀ ਉਹਨਾਂ ਦੀ ਭਵਿੱਖ ਦੀ ਯੋਜਨਾ ਤਾਂ ਅਕਾਲਪੁਰਖ ਦੇ ਵਾਸ ਹੈ ਕਿਉਂਕਿ ਮੈਂ ਅਕਾਲਪੁਰਖ ਤੇ ਭਰੋਸਾ ਰੱਖਣ ਵਾਲਾ ਆ ਅਕਾਲਪੁਰਖ ਜਿਹੜਾ ਹੈਗਾ ਉਹ ਮਤਲਬ ਕਿਸ ਪਾਸੇ ਲੈ ਕੇ ਜਾਂਦਾ ਹੈਗਾ ਸਤਿਗੁਰੂ ਨੂੰ ਕੀ ਪਾਉਂਦਾ ਹੈਗਾ ਇਹ ਅਕਾਲਪੁਰਖ ਤੇ ਤੇ ਸਤਿਗੁਰੂ ਤੇ ਤੁਸੀਂ ਪਹਿਲੇ ਵੀ ਬਿਆਨ ਦਿੱਤਾ ਸੀ ਵੀ ਮੈਨੂੰ ਇੱਕ ਵਾਰੀ ਫਟਾਉਂ ਦੋਸਤੋ ਬਾਅਦ ਵਿੱਚ ਖੁੱਲ ਕੇ ਮਿਲ ਹਾਂ ਹਾਂ ਬਿਲਕੁਲ ਬਿਲਕੁਲ ਹੁਣ ਖੁੱਲ ਕੇ ਗੱਲ ਕਰ ਸਕਾਂਗੇ ਹੁਣ ਮੈਂ ਪੰਥ ਜੋਗਾ ਰਹਿ ਗਿਆ ਕੌਮ ਜੋਗਾ ਰਹਿ ਗਿਆ ਕਿ ਲੱਗਦਾ ਕਿ ਇਤਨਾ ਕਿ ਤੁਸੀਂ ਇੱਕ ਮਾਸਟਰ ਮਾਈਂਡ ਜਿਹੜੇ ਬਾਦਲ ਪਰਿਵਾਰ ਦਾ ਸੀਗਾ ਉਹ ਤਾਂ ਹੈ ਹੀ ਜੀ ਉਹ ਉਹ ਤਾਂ ਹੈ ਹੀ ਜੀ ਬਿਲਕੁਲ ਇਹ ਉਹਨਾਂ ਵੱਲੋਂ ਹੀ ਹੋਇਆ ਸਾਰਾ ਕੁਝ ਠੀਕ ਹੈ ਸਭੀ ਵੱਲੋਂ ਆ ਮੈਨੂੰ ਨਹੀਂ ਪਤਾ ਪਰ ਜਿਹੜਾ ਜਿੱਥੋਂ ਤੱਕ ਖਬਰਾਂ ਮਿਲ ਰਹੀਆਂ ਅਸੀਂ ਕਿ ਸ਼ਰੋਮਣੀ ਕਮੇਟੀ ਤੇ ਦਬਾਅ ਹੈ ਤੇ ਦਬਾਅ ਜਿਹੜਾ ਉਹ ਸ਼ਰੋਮਣੀ ਕਮੇਟੀ ਤੇ ਅਕਾਲਪੁਰਖ ਦਾ ਤਾਂ ਹੋ ਨਹੀਂ ਸਕਦਾ ਜੀ ਹੋਰ ਕੌਣ ਹੋ ਸਕਦਾ ਜੀ ਸ਼੍ਰੋਮਣੀ ਕਮੇਟੀ ਦੇ ਰਾਜਨੀਤਿਕ ਲੋਕਾਂ ਦਾ ਦਬਾਅ ਤੁਮਲਾਦਬ ਇਸ ਸਿੱਖ ਰਾਜਨੀਤੀ ਲਿਖਾ ਤਕਾ ਹੈ ਜਿਹੜਾ ਰਾਜਨੀਤਿਕ ਪ੍ਰੈਸ਼ਰ ਹੈ ਨਾ ਜੀ ਇਹ ਹਮੇਸ਼ਾ ਜਿਹੜਾ ਹੈ ਉਹ ਮਾਰੂ ਹੀ ਸਾਬਤ ਹੁੰਦਾ ਜੀ ਚਾਹੇ ਉਹ ਸਿੱਖ ਸੰਸਥਾਵਾਂ ਤੇ ਹੋਵੇ ਚਾਹੇ ਵਿਅਕਤੀਆਂ ਤੇ ਹੋਵੇ ਚਾਹੇ ਕਿਸੇ ਵੀ ਆਰਗੇਨਾਈਜੇਸ਼ਨ ਤੇ ਹੋਵੇ ਜੇ ਸਰਕਾਰਾਂ ਦਾ ਦਬਾਅ ਪ੍ਰੈਸ਼ਰ ਕੋਰਟਾਂ ਦੇ ਉੱਤੇ ਚਲਾ ਜਾਏ ਤੇ ਉਹ ਵੀ ਨਿਆਂ ਲਈ ਜਿਹੜਾ ਮਾੜਾ ਸਾਬਤ ਹੁੰਦਾ ਤੇ ਜੇ ਆਰਗੇਨਾਈਜੇਸ਼ਨਸ ਤੇ ਦਬਾਅ ਚਲਾ ਜਾਏ ਰਾਜਨੀਤਿਕ ਪੋਲੀਟੀਕਲ ਤੇ ਉਹ ਵੀ ਮਾੜਾ ਹੀ ਹੁੰਦਾ ਸੀ ਰਾਜਨੀਤਿਕ ਦਬਾਅ ਕਦੇ ਚੰਗਾ ਹੋਇਆ ਹੀ ਨਹੀਂ ਤੁਹਾਡੇ ਨਾਲ ਜਿਹੜੇ ਸੁਧਾਰ ਲਹਿਰ ਵਾਲੇ ਸੀਗੇ ਉਹਨਾਂ ਨੇ ਵੀ ਸੰਪਰਕ ਕੀਤਾ ਕਿਸੇ ਤਰ੍ਹਾਂ ਦਾ ਇਸ ਘਟਨਾਕ੍ਰਮ ਤੋਂ ਬਾਅਦ ਨਹੀਂ ਮੇਰੇ ਨਾਲ ਸਾਰੇ ਇਕੱਲੇ ਸੁਧਾਰ ਲਹਿਰ ਵਾਲੇ ਨਹੀਂ ਜੰਨੀਆਂ ਵੀ ਪੰਥ ਦੀਆਂ ਜੱਥੇਬੰਦੀਆਂ ਜਿਨ੍ਹਾਂ ਨੂੰ ਪੰਥ ਦਾ ਦਰਦ ਹੈ ਜਿਨ੍ਹਾਂ ਦੇ ਅੰਦਰ ਪੰਥ ਦੀ ਸੋਚ ਹੈ ਉਹ ਮੇਰੇ ਸੰਪਰਕ ਕੀਆ ਐਵੇਂ ਇੱਥੋਂ ਤੱਕ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੀ ਜਿਹੜੇ ਆ 80% ਲੋਕ ਜਿਹੜੇ ਮੇਰੇ ਸੰਪਰਕ ਚ ਹੈ ਜਿਸ ਤਰ੍ਹਾਂ ਅੱਜ ਮੀਟਿੰਗ ਸ਼ੁਰੂ ਹੋਈ ਤੁਹਾਨੂੰ ਪਹਿਲਾਂ ਹੀ ਪਤਾ ਸਹੀਆਂ ਸੀ ਵੀ ਹੋਏਗਾ ਸਭ ਮੈਨੂੰ ਤਾਂ 2 ਦਸੰਬਰ ਤੋਂ ਬਾਅਦ ਹੀ ਅਹਿਸਾਸ ਹੋਇਆ ਅੱਜ ਨਹੀਂ ਮੈਨੂੰ ਤਾਂ 2 ਦਸੰਬਰ ਤੋਂ ਬਾਅਦ 6 ਤਰੀਕ ਨੂੰ ਮੈਨੂੰ ਜਿਹੜਾ ਇਸ ਗੱਲ ਦਾ ਪਤਾ ਲੱਗ ਚੁੱਕਿਆ ਸੀ ਕਿ ਮੇਰੀਆਂ ਸਵਾਵਾਵਾਂ ਸਮਾਪਤ ਹੋਣੀਆਂ 6 ਦਸੰਬਰ ਪਰ ਜਿਸ ਤਰ੍ਹਾਂ ਦੀਆਂ ਸੁਆਮਾ ਜਿਹੜੀਆਂ ਇਹ ਸਮਾਪਤ ਕੀਤੀਆਂ ਗਈਆਂ ਪਰ ਇੱਕ ਪਾਸੇ ਜਿਹੜੇ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਜੱਜਦਾਰ ਕਹਿ ਰਹੇ ਨੇ ਕਿ ਜੱਜਦਾਰ ਦੀ ਕੋਈ ਵੀ ਜਿਹੜੀ ਹੈ ਇਨਕੁਆਰੀ ਨਹੀਂ ਹੋ ਸਕਦੀ ਕਿਉਂਕਿ ਉਹਨਾਂ ਨੇ ਪਹਿਲਾਂ ਹੀ ਕਲੀਅਰ ਕਰਤਾ ਪਰ ਫਿਰ ਫਿਰ ਉਸ ਤੋਂ ਬਾਅਦ ਇਨਕੁਆਰੀਆਂ ਡਲ ਰਹੀਆਂ ਜਦੋਂ ਜਦੋਂ ਧੱਗਾ ਕਰਨਾ ਹੋਵੇ ਜਦੋਂ ਮਾਈਂਡ ਦੇ ਵਿੱਚ ਸੋਚ ਲਿਆ ਜਾਵੇ ਕਿ ਅਸੀਂ ਇਹਨੂੰ ਬਾਹਰ ਕੱਢਣਾ ਹੈ ਉਦੋਂ ਕੋਈ ਮਰਿਆਦਾ ਕੋਈ ਕਿਸੇ ਕਿਸਮ ਦਾ ਜਿਹੜਾ ਹੈਗਾ ਨਿਯਮ ਕੋਈ ਕਾਨੂੰਨ ਉਹ ਨਹੀਂ ਦੇਖਿਆ ਜਾਂਦਾ ਜਿਸ ਤਾਂ ਤੁਹਾਨੂੰ ਬਾਹਰ ਦਾ ਰਸਤਾ ਦਿਖਾਇਆ ਗਿਆ ਜੋ ਟੰਗ ਟਿਕਾ ਬਣਾਇਆ ਗਿਆ ਤੁਹਾਨੂੰ ਲੱਗਦਾ ਭਵਿੱਖ ਤੇ ਵਿੱਚ ਹੋਰ ਕੋਈ ਐਡਾ ਜ਼ੇਰਾ ਕਰ ਸਕੂਗਾ ਫਿਰ ਨਹੀਂ ਮੇਰੇ ਨਾਲ ਪਹਿਲੀ ਵਾਰ ਨਹੀਂ ਹੋਇਆ ਜੀ ਇਹ ਇਸ ਤੋਂ ਮੈਥੋਂ ਪਹਿਲਾਂ ਵੀ ਜਥੇਦਾਰਾ ਸਾਹਿਬਾਨ ਦੇ ਨਾਲ ਇਹੋ ਕੁਝ ਹੁੰਦਾ ਰਿਹਾ ਜੀ ਤੇ ਇਹ ਉਹ ਨਾਜ਼ਰ ਚੱਲਦੀ ਰਹਿਣਾ ਹੈਗਾ ਜਿੱਨਾਂ ਚਿਰ ਸਿਆਸੀ ਦਬਾਅ ਤੋਂ ਸਾਡੀਆਂ ਸੰਸਥਾਵਾਂ ਮੁਕਤ ਨਹੀਂ ਹੁੰਦੀਆਂ ਉਹ ਨਾਜ਼ਰ ਚੱਲਦੇ ਰਹੂਗਾ ਅੱਜ ਜਿਹੜਾ ਮਨਜਿੰਦਰ ਸਰਸਾ ਨੂੰ ਕੱਲ ਤੁਹਾਡੇ ਵੱਲੋਂ ਸਨਮਾਨਤ ਕੀਤਾ ਗਿਆ ਨਹੀਂ ਸਨਮਾਨਤ ਨਹੀਂ ਕੀਤਾ ਉਹ ਤਾਂ ਗੁਰਦੁਆਰਾ ਬੰਗਲਾ ਸਾਹਿਬ ਮੈਂ ਕਥਾ ਕਰਨ ਵਾਸਤੇ ਗਿਆ ਉੱਥੇ ਬੜੂ ਸਾਹਿਬ ਵਾਲਿਆਂ ਦਾ ਗੁਰਦੁਆਰਾ ਰਕਾਬगंज ਸਮਾਗਮ ਸੀ ਉਹਦੇ ਚ ਹਾਜ਼ਰੀ ਭਰਨ ਗਿਆ ਉਹ ਬੰਗਲਾ ਸਾਹਿਬ ਆਈ ਉੱਥੇ ਹੈਡ ਗ੍ਰੰਥ ਕੀਨੇ ਜਿਹੜੇ ਬੰਗਲਾ ਸਾਹਿਬ ਦੇ ਉਹਨਾਂ ਨੇ ਉਹਨਾਂ ਨੂੰ ਸਨਮਾਨ ਦਿੱਤਾ ਹੈ ਸਨਮਾਨ ਲੈ ਕੇ ਸਰੂਪਾ ਲੈ ਕੇ ਉਹ ਥੱਲੇ ਦਫ਼ਤਰ ਦੇ ਵਿੱਚ ਮੈਂ ਪ੍ਰਸ਼ਦਾਚਾ ਕਰੇ ਮੇਰੇ ਕੋਲ ਆਇਆ ਫੋਟੋ ਖਚਾਈਏ ਤੇ ਚ ਮਾੜੀ ਗੱਲ ਕੀ ਸਾਇਦ ਤਾਰੀ ਸਿੰਘ ਸਿੱਖ ਨੂੰ ਸਰੂਪਾ ਦੇਣਾ ਨੂੰ ਲੈ ਕੇ ਤੁਹਾਨੂੰ ਟਰੋਲ ਕੀਤਾ ਜਾ ਰਿਹਾ ਸੋਸ਼ਲ ਮੀਡੀਆ ਜਿਹੜੇ ਟਰੋਲ ਕਰ ਰਹੇ ਉਹ ਤਾਂ ਮੇਰੀਆਂ ਜੇਹਦਾਰੀਆਂ ਨੇ 2 ਮਿੰਟ ਤੋਂ ਹੀ ਸਵਾਵਾ ਸਮਾਪਤ ਕਰ ਚੁੱਕੇ ਉਹਨਾਂ ਨੂੰ ਤਾਂ ਅਧਿਕਾਰ ਹੀ ਨਹੀਂ ਟਰੋਲ ਕਰਨ ਦਾ ਠੀਕ ਹੈ ਨਾਲੇ ਟਰੋਲ ਉਹ ਕਰ ਰਹੇ ਜਿਨ੍ਹਾਂ ਦੀ 25 ਸਾਲ ਜਿਹੜੀ ਗੁੜੀ ਸੰਗ ਰਹੀ ਹੈ ਤੇ ਹੁਣ ਵੀ ਰਾਤ ਨੂੰ ਗੱਲਾਂ ਕਰਦੇ ਨੇ ਉਹਨਾਂ ਨਾਲ ਜਿਨ੍ਹਾਂ ਦੇ ਨਾਲ ਫੋਟੋ ਤੋਂ ਮੇਰੇ ਤੇ ਇਤਰਾ